ਥਾਣਾ ਗੁਰਾਇਆ ਦੀ ਪੁਲਿਸ ਨੇ ਇੱਕ ਔਰਤ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਗੁਰਾਇਆ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਥਾਣਾ ਗੁਰਾਇਆ ਅਧੀਨ ਪੈਂਦੀ ਪੁਲਿਸ ਚੌਂਕੀ ਧੁਲੇਤਾ ਦੇ ਇੰਚਾਰਜ ASI Subhash Kumar ਨੇ ਸਾਥੀ ਕਰਮਚਾਰੀਆਂ ਨਾਲ ਗਸ਼ਤ ਦੌਰਾਨ ਪਿੰਡ ਕਾਨਾ ਢੇਸੀਆਂ ਤੋਂ ਸੰਦੀਪ ਕੌਰ ਉਰਫ ਸ਼ੀਪਾ, ਪਤਨੀ ਲੇਟ ਸਤਨਾਮ ਸਿੰਘ, ਵਾਸੀ ਜੀਤੋ ਕਲੋਨੀ ਨੂਰਮਹਿਲ ਨੂੰ ਕਾਬੂ ਕਰਕੇ ਉਸ ਪਾਸੋਂ 50 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਸ ਖਿਲਾਫ ਥਾਣਾ ਗੁਰਾਇਆ 'ਚ ਬਣਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਹਾਂਜੀ।
ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀਡੀ ਸਰਬਜੀਤ ਰਾਏ ਜੀ ਔਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਸਾਹਿਬ ਦੀ ਰਹਿਨੁਮਾਈ ਹੇਠ ਸਾਰੇ ਇਲਾਕੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ। ਇਹਦੇ ਵਿੱਚ ਸਾਨੂੰ ਬਹੁਤ ਹੀ ਇੱਕ ਵੱਡੀ ਸਫਲਤਾ ਹਾਸਲ ਹੋਈ, ਜਦੋਂ ਕਿ ਚੌਂਕੀ ਇੰਚਾਰਜ ਧੁਲੇਤਾ ਔਰ ਚੌਂਕੀ ਇੰਚਾਰਜ ਰੁੜਕਾ ਕਲਾਂ ਨੇ ਮਿਲ ਕੇ ਜਿਹੜਾ ਕਾਹਨਾ ਢੇਸੀਆਂ ਲਾਗੇ ਜਿਹੜੀ ਆ ਬੰਡਾਲਾ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ। ਇੱਕ ਸਕੂਟਰੀ ਦੇ ਉੱਤੇ ਇੱਕ ਜਨਾਨੀ ਜਿਹੜੀ ਆ ਉਹ ਆ ਰਹੀ ਸੀਗੀ, ਉਹਦੇ ਕੋਲੋਂ ਜਿਹੜੀ ਆ 50 ਗ੍ਰਾਮ ਸਾਨੂੰ ਹੈਰੋਇਨ ਬਰਾਮਦ ਹੋਈ ਜਿਹੜੀ ਆ। ਉਹਦੀ ਸਕੂਟਰੀ ਸਮੇਤ ਜਿਹੜਾ ਉਹਦਾ ਰੋਕ ਕੇ ਨਾਮ ਪਤਾ ਪੁੱਛਿਆ, ਉਹਦਾ ਨਾਮ ਸੰਦੀਪ ਕੁਮਾਰ ਏਲੀਅਸ ਸੀਪਾ, ਵਾਸੀ ਨੂਰਮਹਿਲ ਦੀ ਰਹਿਣ ਵਾਲੀ ਆ। ਇਹ ਬੇਸਿਕਲੀ ਸਮਗਲਰ ਆ ਔਰ ਇਹਦਾ ਜਿਹੜਾ ਪਰਿਵਾਰਕ ਪਿਛੋਕੜ ਆ, ਉਹ ਵੀ ਸਮਗਲਰਾਂ ਨਾਲ ਜੁੜਿਆ ਹੋਇਆ ਆ ਔਰ ਇਹ ਉੱਥੋਂ ਭਗੌੜੀ ਸੀਗੀ। ਇਹਨੂੰ ਇੱਥੋਂ ਅਸੀਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ 50 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਆ। ਇਸੇ ਤਰ੍ਹਾਂ ਇੱਕ ਹੋਰ ਨਾਕਾਬੰਦੀ ਦੌਰਾਨ ਜਿਹੜਾ ਹੈਗਾ ਸੁਰਿੰਦਰ ਮੋਹਨ ਏਐਸਆਈ ਵੱਲੋਂ ਊਸ਼ਾ ਰਾਣੀ ਪਿੰਡ ਘੌਰ ਦੀ ਰਹਿਣ ਵਾਲੀ ਆ, ਇਹ ਸਾਡੀ ਰਜਿਸਟਰਡ ਦੋਸ਼ੀ ਸੀਗੀ, ਪੈਡਲਰ ਸੀਗੀ, ਇਹ ਭੱਜੀ ਹੋਈ ਸੀ, ਜਿਹਨੂੰ ਇਹਨਾਂ ਨੇ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜੀਆਂ ਹੈਗੀਆਂ 12 ਬੋਤਲਾਂ ਦੇਸੀ ਸ਼ਰਾਬ ਬਰਾਮਦ ਕੀਤੀ ਆ। ਉਹਦੇ ਖਿਲਾਫ ਵੀ ਮੁਕੱਦਮਾ ਨੰਬਰ 81 6114 ਐਕਸਾਈਜ਼ ਐਕਟ ਦਾ ਉਹ ਦਰਜ ਰਜਿਸਟਰ ਕੀਤਾ ਗਿਆ ਆ।
ਇਹ ਹੈਰੋਇਨ ਲੈ ਕੇ ਆਈ ਹੈ ਜੀ, ਕਿੱਥੋਂ ਲੈ ਕੇ ਆਈ, ਕਿੱਥੇ ਨੇ ਦੇਣੇ ਸੀ, ਕਿੰਨੇ ਕੁ ਪਹਿਲਾਂ ਕਿੰਨੇ ਕੁ ਮਾਮਲੇ ਦਰਜ ਇੱਥੇ?
ਇਹਦੇ ਖਿਲਾਫ ਪਹਿਲਾਂ ਵੀ ਕਾਫੀ ਜ਼ਿਆਦਾ ਮੁਕੱਦਮੇ ਦਰਜ ਨੇ ਔਰ ਇਹਨੇ ਇਹ ਜਿਹੜੀ ਹੈਰੋਇਨ ਫੜੀ ਆ, ਇਹਦੇ ਸਬੰਧ 'ਚ ਅਸੀਂ ਤਫਤੀਸ਼ ਜਾਰੀ ਆ। ਇਹਦੇ ਲਿੰਕ ਤਰਨਤਾਰਨ ਨਾਲ ਜੁੜਦੇ ਲੱਗਦੇ ਨੇ ਸਾਨੂੰ, ਪੁੱਛਗਿੱਛ ਜਾਰੀ ਆ। ਕੋਈ ਵੱਡੀ ਉਪਲਬਧੀ ਕਰਾਂਗੇ ਅੱਗੇ ਜੀ ਚਲਾ ਕੇ ਆਪਰੇਸ਼ਨ।
ਜਿਹੜੀ ਸਕੂਟੀ ਆ ਉਹ ਇਹਦੀ ਆਪਣੀ?
ਹਾਂ, ਸਕੂਟਰੀ ਇਹਨੇ ਆਪਣੀ ਖਰੀਦੀ ਹੋਈ, ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਕਿੱਥੋਂ ਖਰੀਦੀ ਇਹਨੇ, ਕਿੱਥੋਂ ਪੈਸੇ ਲਏ ਨੇ।